ਹਾਂਜੀ ਬਾਈ ਜੀ, ਸਵਾਗਤ ਹੈ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬਾਈ ਜੀ, ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦੇ ਬਟਨ ਤੇ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। 6280137325 ਬਾਈ ਜੀ ਮੇਰਾ ਮੋਬਾਈਲ ਨੰਬਰ ਹੈ। 10 ਤੋਂ 15 ਫੋਟੋਆਂ ਭੇਜ ਕੇ ਐਡ ਲਵਾ ਸਕਦੇ ਹੋ। ਬਾਈ ਅੱਜ ਆਪਾਂ ਤੁਹਾਡੇ ਲਈ ਇਸ ਵੀਡੀਓ 'ਚ ਦੋ ਸੋਨਾਲੀਕੇ ਤੇ ਇੱਕ ਅਰਜਨ ਟਰੈਕਟਰ ਲੈ ਕੇ ਆਏ ਆ। ਇਹ ਤਿੰਨੇ ਟਰੈਕਟਰ ਪਿੰਡ deepgarh ਜ਼ਿਲ੍ਹਾ ਬਰਨਾਲਾ ਵਿਖੇ ਖੜੇ ਆ। ਬਾਈ ਦਾ ਮੋਬਾਈਲ ਨੰਬਰ ਹੈਗਾ ਜੀ 9416619364, 9416619364 ਬਾਈ ਦਾ ਮੋਬਾਈਲ ਨੰਬਰ ਆ। ਪਹਿਲਾ ਟਰੈਕਟਰ ਹੈਗਾ ਬਾਈ ਜੀ sonalika 60 ਤੇ ਮਾਡਲ ਹੈਗਾ ਵੀਰ ਜੀ 2008 ਮਾਡਲ ਟਰੈਕਟਰ ਆ ਬਾਈ ਜੀ, 2008 ਮਾਡਲ ਆ। ਪੰਜਾਬ ਨੰਬਰ ਦਾ ਟਰੈਕਟਰ ਹੈ ਬਾਈ ਜੀ। ਫਾਈਬਰ ਦੀ ਛਤਰੀ ਵਗੈਰਾ ਟਰੈਕਟਰ ਦੇ ਲੱਗੀ ਹੋਈ ਹੈ, ਵੀਡੀਓ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈਗੀ ਟਰੈਕਟਰ ਦੀ। ਸਾਈਡ ਗੇਅਰ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਰੰਗ ਪੇਂਟ ਪੱਖੋਂ ਬਿਲਕੁਲ ਓਰੀਜਨਲ ਆ। ਤੇ ਬਾਈ ਜੀ ਜੇਕਰ ਹੁਣ ਆਪਾਂ ਟਾਇਰਾਂ ਦੀ ਗੱਲ ਕਰਦੇ ਹਾਂ ਤਾਂ ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਨੇ। 50 ਤੋਂ 55 ਪੈਸੇ ਟਰੈਕਟਰ ਦੇ ਟਾਇਰ ਪਏ ਆ, ਨਾਲ ਦਾ ਰੰਗ ਪੇਂਟ ਆ, ਇੰਜਨ ਗੇਅਰ ਪੱਖੋਂ ਬਿਲਕੁਲ ਓਕੇ ਕੰਡੀਸ਼ਨ ਆ। ਜੇਕਰ ਹੁਣ ਆਪਾਂ ਡਿਮਾਂਡ ਦੀ ਗੱਲ ਕਰਦੇ ਹਾਂ, ਡਿਮਾਂਡ ਜਾਇਜ਼ ਰੱਖੀ ਆ ਵੀਰ ਨੇ, 2,90,000 ਰੁਪਇਆ ਡਿਮਾਂਡ ਆ ਬਾਈ ਜੀ। 2,90,000 ਰੁਪਇਆ ਡਿਮਾਂਡ ਆ ਗਈ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਅਗਲਾ ਟਰੈਕਟਰ ਹੈ arjun605 tractor ਆ ਬਾਈ ਜੀ ਅਗਲਾ। ਇਹਦਾ ਮਾਡਲ ਹੈਗਾ ਵੀਰ ਜੀ 2009 ਮਾਡਲ ਦਾ ਟਰੈਕਟਰ ਆ ਇਹ। ਫਾਈਬਰ ਦੀ ਛਤਰੀ ਵਗੈਰਾ ਟਰੈਕਟਰ ਦੇ ਲੱਗੀ ਹੋਈ ਹੈਗੀ, ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ ਵੀਰ ਜੀ। ਸਾਰਾ ਟਰੈਕਟਰ ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਆ, ਬਿਲਕੁਲ ਓਕੇ ਪਿਆ ਟਰੈਕਟਰ, ਬਾਹੀ ਤੇ ਚੱਲਿਆ ਹੋਇਆ। ਤੁਸੀਂ ਵੀ ਬਾਹ ਕੇ ਚੈੱਕ ਕਰਕੇ ਫੁੱਲ ਗਰੰਟੀ ਨਾਲ ਟਰੈਕਟਰ ਲੈ ਜਾ ਸਕਦੇ ਹੋ ਵੀਰੇ। ਰੰਗ ਪੇਂਟ ਪੱਖੋਂ ਵੀ ਸਾਫ਼ ਕੰਡੀਸ਼ਨ ਆ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਵੀਰੇ ਇਹਦੇ ਕੰਪਨੀ ਦੇ ਟਾਇਰ ਨੇ। 50 ਤੋਂ 55 ਪੈਸੇ ਟਰੈਕਟਰ ਦੇ ਟਾਇਰ ਲੱਗੇ ਆ। ਫਾਈਬਰ ਦੀ ਹੁੱਡ ਵਗੈਰਾ ਆ ਗਈ ਨਾਲ ਆ ਗਈ ਇਹਦੇ। ਤੇ ਹੁਣ ਆਪਾਂ ਡਿਮਾਂਡ ਦੀ ਗੱਲ ਕਰ ਲਈਏ ਤਾਂ ਡਿਮਾਂਡ ਰੱਖੀ ਆ ਵੀਰ ਨੇ 2,95,000 ਰੁਪਇਆ ਡਿਮਾਂਡ ਆ ਬਾਈ ਜੀ। 2,95,000 ਰੁਪਇਆ ਡਿਮਾਂਡ ਹੈਗੀ। ਮੌਕੇ ਤੇ ਫੁੱਲ ਮਾਨਤਾਨ ਵੀਰ ਹੋਣੇ ਕਰ ਦੇਣਗੇ। ਪਹਿਲਾਂ ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਤੇ ਅਗਲਾ ਟਰੈਕਟਰ ਹੈਗਾ ਬਾਈ ਜੀ sonalika 60। ਇਹ ਟਰੈਕਟਰ ਹੈਗਾ ਬਾਈ ਜੀ sonalika 60 ਆ, 3 ਸਪੀਡਾਂ 'ਚ ਆ ਤੇ 2019 ਮਾਡਲ ਟਰੈਕਟਰ ਆ ਬਾਈ ਜੀ। 2019 ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਹੈਗਾ, sonalika Sikandar tractor ਆ ਬਾਈ ਜੀ। ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਆ, ਜਿਵੇਂ ਏਜੰਸੀ ਚੋਂ ਕਢਾਇਆ ਦਾ ਨਾਲ ਦਾ ਰੰਗ ਪੇਂਟ ਪਿਆ ਬਾਈ ਜੀ। ਇੰਜਨ ਗੇਅਰ ਪੱਖੋਂ ਬਿਲਕੁਲ ਓਕੇ ਆ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ ਟਰੈਕਟਰ। ਇਹ ਸਾਰਾ ਵੀਡੀਓ 'ਚ ਚੈੱਕ ਕਰੋ, ਐਨ ਓਰੀਜਨਲ ਟਰੈਕਟਰ ਆ। ਜੇਕਰ ਹੁਣ ਆਪਾਂ ਟਾਇਰਾਂ ਦੀ ਗੱਲ ਕਰ ਲਈਏ ਤਾਂ ਚਾਰੋਂ ਟਾਇਰ ਵੀਰੇ ਇਹਦੇ ਹੈਗੇ ਕੰਪਨੀ ਦੇ ਟਾਇਰ ਨੇ। 75 ਤੋਂ 80 ਪੈਸੇ ਟਰੈਕਟਰ ਦੇ ਟਾਇਰ ਪਏ ਆਗੇ ਤੇ ਸਾਰਾ ਟਰੈਕਟਰ ਬਿਲਕੁਲ ਓਕੇ ਆ, ਖੇਤੀਬਾੜੀ ਤੇ ਚੱਲਿਆ। ਤੁਸੀਂ ਵੀ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋਗੇ। ਹੁਣ ਆਪਾਂ ਡਿਮਾਂਡ ਦੀ ਗੱਲ ਕਰੀਏ, 6,20,000 ਰੁਪਇਆ ਡਿਮਾਂਡ ਆ ਬਾਈ ਜੀ। 6,20,000 ਰੁਪਇਆ ਡਿਮਾਂਡ ਹੈਗੀ। ਮੌਕੇ ਤੇ ਪੂਰਾ ਵਧੀਆ ਮਾਨਤਾਨ ਬਾਈ ਜੀ ਤਿੰਨਾਂ ਟਰੈਕਟਰਾਂ ਦਾ ਹੋਊਗਾ। ਜਿਹੜਾ ਵੀ ਵੀਡੀਓ ਦੇਖ ਕੇ ਜਾਊਗਾ ਉਹਦਾ ਫੁੱਲ ਮਾਨਤਾਨ ਆਪਾਂ ਵੀ ਕਰਵਾ ਦਿਆਂਗੇ, ਆਪਣੇ ਨਾਲ ਕੰਟੈਕਟ ਕਰ ਲਿਓ। ਤੇ ਇਦਾਂ ਦੀ ਵੀਡੀਓ ਹੋਰ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਬਾਈ ਜੀ।